ਉਹ ਬੱਚੇ ਡੁੱਬ ਗਏ ਭਾਜੀ। ਮੇਰੇ ਨਾਲ ਸ਼ੇਰ ਅਲੀ ਹੈ, ਦੋ ਇੱਕ ਸਾਲ ਅਜੇ ਤੇ ਇੱਕ ਮੇਰਾ ਮੁੰਡਾ ਸੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਕਾਕਾ, ਇੱਕ ਦਾ ਨਾਂ ਸ਼ੰਮੂ, ਅਠਾਰਾਂ ਅਠਾਰਾਂ ਸਾਲ।
ਕੀ ਨਹਾਉਣ ਡੇ ਸੀ ਕਿ ਡੰਗਰ ਕੱਢਣ ਡੇ, ਕੀ ਕਰ?
ਨਹੀਂ, ਡੰਗਰ ਕੱਢਣ ਦੇ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਇਹ?
ਹਾਂਜੀ। ਹਾਂ, ਸਵਾ ਛੇ ਵਜੇ ਦੀ ਗੱਲ। ਮੇਰੇ ਸਾਹਮਣੇ ਨੂੰ ਤਰਨਾ ਨਹੀਂ ਆਉਂਦਾ।
ਅੱਛਾ, ਤੁਹਾਨੂੰ ਤਰਨਾ ਹੀ ਨਹੀਂ ਆਉਂਦਾ?
ਤੇ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ ਆ ਗਏ, ਉਦੋਂ ਡੁੱਬ ਗਏ।
ਅੱਛਾ।
ਆਮਦਨ ਨੂੰ ਡੁੱਬ ਗਏ, ਕਿਸੇ ਦਾ ਬਾਹ ਨਹੀਂ ਚੱਲਿਆ।
ਤੇ
ਨਹੀਂ, ਅਜੇ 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 ਨਹੀਂ।
ਮੁਲਾਜ਼ਮ ਆਏ ਸੀ?
ਹਾਂ, ਮੈਨੂੰ ਨਹੀਂ ਲੱਭਿਆ ਇਹ ਵਿਚਾਰੇ।
ਗੋਤੇਖੋਰ ਦੀ ਜ਼ਰੂਰਤ ਹੈ ਜੀ, ਮੰਗਾ ਦਿਓ ਜੀ।
ਹਾਂ ਹਾਂ।
ਅੱਛਾ ਜੀ।
ਚਿੱਟਾ ਸੀ ਇੱਦਾਂ ਕਾਕਾ।
ਹਾਂਜੀ।
ਉਹ ਪਾਰ ਗਏ ਡੰਗਰਾਂ ਡੰਗਰਾਂ ਮੁੜ ਕੇ ਆਉਣ ਲੱਗੇ ਅਤੇ ਅਜੇ ਗਲਵਾਰ ਆ ਗਿਆ, ਅੱਗੇ ਸੀ ਪਾਸ ਹੋ ਗਿਆ ਡੁੱਬ। ਤੇ ਉਹ ਉਹਨੂੰ ਗਿਆ ਫੜਨ ਤੇ ਡੁੱਬ ਗਿਆ।
ਹਾਂਜੀ।
ਵੀਹ ਵੀਹ ਸਾਲ ਹੋਈ।
ਤੇ ਕੀ ਨਾਂ ਦੋਨਾਂ ਬੱਚਿਆਂ ਦੇ? ਪੁਲਿਸ ਨੂੰ ਰਿਪੋਰਟ ਕੀਤੀ ਆ?
ਕੀਤੀ ਉਹਨੇ ਬਾਕੀ ਮੈਂ।
ਤੇ ਆ ਪੁਲਿਸ ਆਈ ਕਿ ਨਹੀਂ ਅਜੇ ਤੱਕ?
ਆਹੋ, ਆਈਏ ਪੁਲਿਸ।
ਪੁਲਿਸ ਆਈ ਆ?
ਹਾਂਜੀ।
ਤੇ ਹੁਣ ਕਿ ਗੋਤਾਖੋਰ ਕੋਈ ਆਇਆ?
ਹਾਂਜੀ।
ਗੋਤਾਖੋਰ ਕੋਈ ਲੱਭਣ ਵਾਸਤੇ?
ਨਹੀਂ, ਨਹੀਂ, ਗੱਲ ਨਹੀਂ ਆ।
ਤੇ ਦੋਨੇ ਬੱਚੇ ਤੁਹਾਡੇ ਜਾਂ ਕੋਈ ਹੋਰ ਹੀ?
ਉਹ ਜਿਹੜਾ ਸੀ ਇੱਕ ਭੈਣ ਦਾ ਸੀ।
ਨਾ, ਇੱਕ ਭਣੋਈ ਦਾ। ਠੀਕ ਠੀਕ।
ਹਾਂਜੀ।
ਹੁਣ ਕਿੰਨੇ ਵਜੇ ਤੇ ਡੁੱਬੇ ਬੱਚੇ?
ਪੰਜ ਕੁ ਵਜੇ ਦੀ।
ਪੰਜ ਵਜੇ ਤੇ ਡੁੱਬੇ ਆ।
ਜੀ।
ਤੇ ਪੂਰੀ ਕੋਸ਼ਿਸ਼ ਕਰ ਰਹੇ, ਅਜੇ ਤੱਕ ਨਹੀਂ ਲੱਭੇ।
ਨਹੀਂ ਲੱਭੇ।